ਸ਼ੰਕਰ, ਉਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਗੁੱਸੇ, ਬਹੁਤ ਤਲਖੀ ਦੇ ਵਿੱਚ ਸੀਗੇ, ਉਹ ਜੋ ਬੋਲ ਰਹੇ ਸੀ, ਉਹ ਕਾਰਨ ਕੀ ਸੀ? ਇੰਨਾ ਮੌਜੂਦਾ ਸਰਕਾਰ ਤੁਹਾਡੀ ਹੋਵੇ, ਤੁਹਾਡੇ ਨਾਲ ਹੀ ਧੱਕਾ ਹੋ ਰਿਹਾ।
ਬਹੁਤ ਗਲਤ ਹੋ ਰਿਹਾ। ਹਾਂ, ਮੈਂ ਤੁਹਾਨੂੰ ਦੱਸਦਾ, ਕੈਂਡੀਡੇਟ ਦੇ ਤੁਸੀਂ ਉੱਥੇ ਲਾਠੀਚਾਰਜ ਕਰਦੇ ਪਏ ਜੇ, ਤੁਹਾਡੇ ਕੋਲ ਕੀ ਅਥਾਰਟੀ ਹੈਗੀ? ਤੁਸੀਂ ਬਾਹਰੋਂ ਲਿਆ ਕੇ ਬੰਦੇ ਅੰਦਰ ਵਾੜਦੇ ਪਏ ਆ।
ਆਪਣੇ ਕਿਹੜੇ ਕੈਂਡੀਡੇਟ ਹੈ, ਉਹਨਾਂ ਨੂੰ ਬਾਹਰ ਕਰਦੇ ਪਏ ਆ, ਉਹਨਾਂ ਤੇ ਹੱਥ ਚੱਕਦੇ ਆ।
ਹੂੰ ਹੂੰ
ਸਰ ਨਾਲ ਗੱਲ ਕਰਾਓ। ਭਾਈ ਮਾਤਾ ਦਾਖਲ ਕਰਾਉਣੀ। ਕਿੱਥੇ ਡੀਸੀ ਸਾਹਿਬ? ਹੈ ਨਹੀਂ। ਇਹਨੂੰ ਤਾਂ ਮੈਂ ਪਾਣਾ ਪਰਨੇ।
ਭਾਵੇਂ ਮੇਰੀ ਸਰਕਾਰ ਹੈ, ਭਾਵੇਂ ਮੈਂ ਆਪੋਜੀਸ਼ਨ 'ਚ ਹੈ, ਭਾਵੇਂ ਜੋ ਮਰਜ਼ੀ ਹੈ, ਮੇਰੇ ਵਰਕਰ ਨਾਲ ਧੱਕਾ ਹੋਊਗਾ, ਮੈਂ ਉਹਦੇ ਨਾਲ ਖੜਾ ਹਾਂ।
ਹੂੰ ਹੂੰ
ਅਸੀਂ ਪਰਚਾ ਦੇਣਾ
ਪਿੱਛੇ ਆਏ ਪਹਿਲਾਂ ਅੱਗੇ ਲੱਗ ਜੂਗੇ, ਉਹ ਤਾਂ ਜੀ ਸਾਡੇ ਬਰਦਾਸ਼ਤ ਤੋਂ ਬਾਹਰ ਹੈ। ਤੇ ਫਿਰ ਮੈਂ ਤੇ ਕਿਹੜੇ ਵਰਕਰ ਨਾਲ ਸਾਡੇ ਨਾਲ ਧੱਕਾ ਹੋਊਗਾ ਤਾਂ ਮੈਂ ਤਾਂ ਉਹਦੇ ਨਾਲ ਖੜਾ ਹਾਂ। ਜੇ ਕਾਗਜ਼ ਦੀ ਗੱਲ ਉਵੇਂ ਦੀ ਹੁੰਦੀ ਤਾਂ ਤੁਹਾਡੇ ਸਾਹਮਣੇ ਮੈਂ ਵੀ ਖੁਦ ਇਲੈਕਸ਼ਨ ਲੜ ਰਿਹਾ। ਇਹ ਤਾਂ ਇਹਨਾਂ ਕੋਲ ਇੱਕ ਕੋਈ ਮੁੱਦਾ ਨਹੀਂ ਹੈਗਾ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਇਹਨਾਂ ਦੀਆਂ ਕੜੀਆਂ, ਇਹਨਾਂ ਕੋਲ ਇੱਕੋ ਗੱਲ ਸੀ ਕਿ ਅਸੀਂ ਉੱਥੇ ਜਾਈਏ, ਲਾਲਾ ਲਾਲਾ ਕਰੀਏ, ਉੱਥੇ ਕਿਹੜਾ ਮਾਹੌਲ ਆ ਉਹ ਦੂਜੀ ਤਰ੍ਹਾਂ ਦਾ ਹੋ ਜੇ।
ਤੇ ਜਿਹੜੇ ਨੇ ਉਹ ਲੋਕਾਂ ਦੇ ਉਵੇਂ ਲਟਕ ਰਹੇ ਨੇ, ਉਹਨਾਂ ਤੇ ਕੰਮ ਹਜੇ ਨਹੀਂ ਹੋਇਆ। ਸ਼ੰਕਰ,
ਕੰਮਾਂ ਦੀ ਜੇ ਆਪਾਂ ਗੱਲ ਕਰੀਏ, ਰਾਤ ਪੈ ਜੂਗੀ ਪਰ ਕੰਮ ਨਹੀਂ ਮੁੱਕਦੇ ਹੈਗੇ।
ਹੂੰ ਫਿਰੋਜ਼ਪੁਰ ਦੇ ਵਿੱਚ ZIRA ਸੀਟ ਵੀ ਬਹੁਤ ਹੋਟ ਹੈ। ਇੱਥੇ ਕੁਲਬੀਰ ZIRA, ਨਰੇਸ਼ kataria, ਦੋ ਐਂਟੀ ਧੜੇ ਨੇ, ਦੋ ਵਿਰੋਧੀ ਧਿਰਾਂ ਨੇ। ਉੱਥੇ ਹੀ ਮੌਜੂਦਾ ਸਰਕਾਰ ਦੇ ਐਮਐਲਏ ਨਰੇਸ਼ kataria ਦੇ ਬੇਟੇ Shankar kataria ਸਾਡੇ ਨਾਲ ਹੈ। ਇੱਕ ਤਲਖੀ ਵਾਲੀ ਵੀਡੀਓ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਬਹੁਤ Social Media ਤੇ ਵਾਇਰਲ ਹੋ ਰਹੀ ਹੈ। ਆਲਾ ਅਫਸਰ ਕੋਲ ਸੀਗੇ ਪੁਲਿਸ ਦੇ, ਤਾਂ Shankar kataria ਉੱਥੇ ਤਲਖੀ ਦੇ ਵਿੱਚ ਸੀ। ਉਹ ਕੀ ਕਾਰਨ ਸੀ ਸ਼ੰਕਰ, ਉਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਗੁੱਸੇ, ਬਹੁਤ ਤਲਖੀ ਦੇ ਵਿੱਚ ਸੀਗੇ, ਉਹ ਜੋ ਬੋਲ ਰਹੇ ਸੀ, ਉਹ ਕਾਰਨ ਕੀ ਸੀ? ਇੰਨਾ ਮੌਜੂਦਾ ਸਰਕਾਰ ਤੁਹਾਡੀ ਹੋਵੇ, ਤੁਹਾਡੇ ਨਾਲ ਹੀ ਧੱਕਾ ਹੋ ਰਿਹਾ।
ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਪਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਹੋ,
ਹੂੰ
ਮੈਂ ਜੀ ਮੈਨੂੰ ਜਦੋਂ ਫੋਨ ਆਇਆ ਕਿ ਸਰਕਾਰ ਦੇ ਵਿੱਚ ਆਪਣੇ ਅਫਸਰ ਆਪਣੇ ਕਿਹੜੇ ਕੈਂਡੀਡੇਟ ਹੈ, ਉਹਨਾਂ ਨੂੰ ਬਾਹਰ ਕਰਦੇ ਪਏ ਆ, ਉਹਨਾਂ ਤੇ ਹੱਥ ਚੱਕਦੇ ਆ, ਇਹ ਸਾਰੀ ਕਿਹੜੀ ਪੁਲਿਸ ਨਹੀਂ ਮਾੜੀ ਹੁੰਦੀ ਜੀ।
ਹੂੰ ਹੂੰ ਹੂੰ
ਇਹਨਾਂ ਵਿੱਚ ਕੁਝ ਅਫਸਰ ਹੁੰਦੇ ਆ ਜਿਹੜੇ ਡਿਊਟੀ ਦੇ ਦੌਰਾਨ ਬਾਹਰੋਂ ਲਗਾਏ ਜਾਂਦੇ ਆ ਤੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੀ ਕਰਨਾ ਕੀ ਨਹੀਂ ਕਰਨਾ। ਪਹਿਲੀ ਗੱਲ ਤਾਂ ਇਹ, ਕਦੋਂ ਉੱਥੇ ਲੇਡੀਜ਼ ਦੇ ਇਹਨਾਂ ਨੇ ਕਿਹੜੇ ਸਾਡੇ ਕੈਂਡੀਡੇਟ ਆ ਸੇਖਵਾਂ ਤੋਂ, ਉਹਨਾਂ ਦੀ ਕਿਹੜੇ ਮਦਰ ਆ, ਉੱਥੇ ਉਹਨਾਂ ਨੇ ਕਾਗਜ਼ ਭਰੇ ਸੀ ਬਲਾਕ ਸੰਮਤੀ ਜ਼ੋਨ ਦੇ।
ਜੀ। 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 ਹੂੰ
ਤੇ ਜਦੋਂ ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਚਾਹੀਦਾ ਕਿ ਜੇ ਉੱਥੇ ਔਰਤਾਂ ਵੀ ਕੈਂਡੀਡੇਟ ਹੈ, ਜੇ ਕੋਈ ਉੱਨੀ ਕੀ ਹੁੰਦੀ ਹੈ, ਪਹਿਲੀ ਗੱਲ ਤਾਂ ਉੱਥੇ ਕਿਹੜੀ ਲੇਡੀਜ਼ ਪੁਲਿਸ ਚਾਹੀਦੀ ਸੀ, ਠੀਕ ਹੈ ਜੀ। ਦੂਸਰੀ ਗੱਲ ਹੈ ਕਿ ਜੇ ਉਹਨਾਂ ਨੇ ਭਾਵੇਂ ਭਾਵੇਂ ਮੇਰੀ ਸਰਕਾਰ ਹੈ, ਭਾਵੇਂ ਮੈਂ ਆਪੋਜੀਸ਼ਨ 'ਚ ਹੈ, ਭਾਵੇਂ ਜੋ ਮਰਜ਼ੀ ਹੈ, ਮੇਰੇ ਵਰਕਰ ਨਾਲ ਧੱਕਾ ਹੋਊਗਾ, ਮੈਂ ਉਹਦੇ ਨਾਲ ਖੜਾ ਵਾਂ ਜੀ।
ਹੂੰ ਹੂੰ
ਇਸ ਕਰਕੇ ਜੋ ਉੱਥੇ ਹੋਇਆ ਵਾ ਸਾਰਿਆਂ ਨੂੰ ਪਤਾ ਵਾ, ਮੈਂ ਆਪਦੇ ਵਰਕਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ।
ਨਹੀਂ, ਤੁਸੀਂ ਕੇਡੀਸੀ ਦਾ ਨਾਮ ਲੈ ਰਹੇ ਸੀ, ਬੜਾ ਤੁਸੀਂ ਗੁੱਸੇ 'ਚ ਬੋਲ ਰਹੇ ਸੀ, ਇਹਨੂੰ ਮੈਂ ਠੀਕ ਕਰਦਾ।
ਏਡੀਸੀ ਦਾ ਜੀ, ਏਡੀਸੀ, ਹਾਂਜੀ, ਏਡੀਸੀ ਦਾ ਇਹ ਸੀ ਕਿ ਜੀ ਉਹ ਕਿਹੜੇ ਕੈਂਡੀਡੇਟ ਹੈ, ਦੂਸਰੇ ਸਾਡੇ ਬੰਦੇ ਲਾਈਨਾਂ 'ਚ ਲੱਗੇ ਹੋਏ ਆ, ਆਂਦੇ ਮੈਂ ਕੀ ਲਾਈਨ ਵਾਈਜ਼ ਤੁਹਾਡੇ ਆਂਦੇ ਪਏ, ਤੁਸੀਂ ਵੀ ਲਈ ਚੱਲੋ।
ਹੂੰ ਹੂੰ ਹੂੰ
ਦੇਖੋ ਜੀ, ਉੱਥੇ ਆਪਣੇ ਮਖੂ ਦੇ ਵਿੱਚ ਵੀ ਅਠਾਨਵੇਂ ਪਤਾ ਸਤਾਨਵੇਂ ਫਾਈਲਾਂ ਫਿਲ ਹੋਈਆਂ ਵਾ, ਜੀਰੇ ਵੀ ਹੋਈਆਂ ਵਾ, ਠੀਕ ਹੈ। ਜਿਹੜੇ ਤੁਸੀਂ ਆਣ ਕੇ ਜੇ ਕਹਿੰਦੇ ਪਏ ਕਿ ਪਿੱਛੇ ਉਹ ਆਏ, ਪਹਿਲਾਂ ਅੱਗੇ ਲੱਗ ਜਾਊਗੇ, ਉਹ ਤਾਂ ਜੀ ਸਾਡੇ ਬਰਦਾਸ਼ਤ ਤੋਂ ਬਾਹਰ ਹੈ। ਤੇ ਫਿਰ ਮੈਂ ਤੇ ਕਿਹੜੇ ਵਰਕਰ ਨਾਲ ਸਾਡੇ ਨਾਲ ਧੱਕਾ ਹੋਊਗਾ ਤਾਂ ਮੈਂ ਤਾਂ ਉਹਦੇ ਨਾਲ ਖੜਾ ਵਾਂ ਜੀ।
ਮੈਂ ਨਾ ਅਕਾਲੀ ਆਗੂਆਂ ਦੇ ਜਿਹੜੇ ਕੋਰ ਕਮੇਟੀ ਦੇ ਮੈਂਬਰ ਆ, ਯੂਥ ਦਾ Interview ਕਰ ਰਿਹਾ ਸੀ, ਉਹ ਕਹਿੰਦੇ ਆ ਕਿ ਭਗਵੰਤ ਮਾਨ ਇੱਕ ਕਮੇਡੀਅਨ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਹੋਇਆ, ਚਾਰ ਸਾਲ ਸਰਕਾਰ ਦੇ ਬੀਤ ਚੱਲੇ ਆ, ਹੁਣ ਇਹਨਾਂ ਨੂੰ ਕੋਈ ਮੁੱਦਿਆਂ ਤੇ ਸਿਆਸਤ ਕਰਨ ਦੀ ਲੋੜ ਹੈ, ਮੁੱਦੇ ਜਿਹੜੇ ਨੇ ਉਹ ਲੋਕਾਂ ਦੇ ਉਵੇਂ ਲਟਕ ਰਹੇ ਨੇ, ਉਹਨਾਂ ਤੇ ਕੰਮ ਹਜੇ ਨਹੀਂ ਹੋਇਆ। ਸ਼ੰਕਰ, ਤੁਸੀਂ ਇਸ ਸਭ ਨੂੰ ਕਿਵੇਂ ਵੇਖਦੇ ਹੋ?
ਸਰ, ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਕਹਿ ਰਿਹਾ ਵਾਂ,
ਜੀ।
ਕਮੇਡੀਅਨ ਹੈ, ਫਲਾਨਾ ਵਾ, ਢਿਮਕਾ ਵਾ, ਪਰ ਪੰਜਾਬ ਲਈ ਬਹੁਤ ਵਧੀਆ ਸਾਡੇ ਮੁੱਖ ਮੰਤਰੀ ਸਾਹਿਬ ਹੈ।
ਹੂੰ
ਜਿਹੜੇ ਕੰਮਾਂ ਦੀ ਗੱਲ ਕਰਦੇ ਪਏ ਹੋ, ਕੰਮਾਂ ਦੀ ਜੇ ਆਪਾਂ ਗੱਲ ਕਰੀਏ ਰਾਤ ਪੈ ਜਾਊਗੀ ਪਰ ਕੰਮ ਨਹੀਂ ਮੁੱਕਦੇ ਹੈਗੇ।
ਹੂੰ
ਹੁਣ ਸਭ ਤੋਂ ਕਿਹੜੀ ਵੱਡੀ ਗੱਲ ਹੈ, ਤੁਸੀਂ ਵੀ ਜ਼ਿਮੀਂਦਾਰ ਭਰਾ ਹੋ ਜੇ, ਤੁਹਾਡੇ ਸਾਹਮਣੇ ਹੈ ਕਿਹੜਾ ਨਹਿਰੀ ਪਾਣੀ ਹੈ ਖੇਤਾਂ ਨੂੰ, ਤੁਸੀਂ ਆਪ ਹੀ ਦੱਸ ਦਿਆ ਜੇ ਕਿਹੜਾ ਨਹਿਰੀ ਪਾਣੀ ਉਹ ਖੇਤਾਂ ਨੂੰ ਜਾਣ ਲੱਗ ਪਿਆ ਕਿ ਨਹੀਂ ਜਾਣ ਲੱਗ ਪਿਆ, ਖਾਲੇ ਬਣੇ ਕਿ ਨਹੀਂ ਬਣੇ ਹੈਗੇ, ਕਿਹੜੇ ਤਕਰੀਬਨ ਕਿਹੜੀਆਂ ਸਰਕਾਰਾਂ ਹੁੰਦੀਆਂ, ਕਦੋਂ ਸਰਕਾਰ ਜਾਣ ਲੱਗਦੀ ਹੈ ਉਦੋਂ ਆਪਣੇ ਇਹ ਕਿਹੜੇ ਆ ਹੰਝੂ ਪੂੰਝਦੀ ਹੈ, ਅੱਖਾਂ ਪੂੰਝਦੀ ਹੈ ਕਿ ਚਲੋ ਜਾਣ ਲੱਗੇ ਕੋਈ ਆਪਾਂ ਸਕੀਮਾਂ ਦੇ ਜਾਂਦੇ ਆ, ਜੇ ਤਾਂ ਸਰਕਾਰ ਆਪਣੀ ਆ ਗਈ ਫਿਰ ਵੇਖ ਲਾਂਗੇ, ਨਹੀਂ ਤਾਂ ਮਰਿਆ ਸੱਪ ਦੂਜੀ ਪਾਰਟੀ ਦੇ ਗਲ 'ਚ ਪੈ ਜਾਂਦਾ।
ਹੂੰ
ਐਂ ਹੀ ਹੁੰਦਾ ਜੀ। ਦੋ ਹਜ਼ਾਰ ਬਾਈ ਦੇ ਵਿੱਚ ਮਾਰਚ 'ਚ ਰਿਜ਼ਲਟ ਆਇਆ, ਸੋਲਾਂ ਮਾਰਚ ਨੂੰ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸਹੁੰ ਚੱਕੀ, ਦੋ ਮਹੀਨਿਆਂ ਬਾਅਦ ਤੇ ਕਿਹੜੀ ਛੇ ਸੌ ਯੂਨਿਟ ਦਾ ਉਹਨਾਂ ਨੇ ਐਲਾਨ ਕਰਤਾ। ਨਹੀਂ ਤਾਂ ਸਰਕਾਰਾਂ ਜਾਣ ਲੱਗੇ ਕੰਮ ਕਰਦੀਆਂ। ਜੇ ਗੱਲ ਕਰੀਏ ਨੌਕਰੀਆਂ ਦੀ, ਪਚਵੰਜਾ ਹਜ਼ਾਰ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ ਨੌਕਰੀਆਂ ਮਿਲ ਚੁੱਕੀਆਂ, ਸਟਾਰਟਿੰਗ ਤੋਂ ਹੀ ਸ਼ੁਰੂ ਹੋ ਗਈਆਂ ਸੀ ਮਿਲਣੀਆਂ। ਨਹੀਂ ਇਹ ਸਰਕਾਰ ਕਹਿੰਦੀ ਹੈ ਕਿ ਜਾਣ ਲੱਗੇ ਕੰਮ ਕਰਾਂਗੇ, ਕਿਹੜਾ ਇਹ ਖਜ਼ਾਨੇ ਤੇ ਕਿਹੜਾ ਬੋਝ ਹੈ, ਨੌਕਰੀਆਂ ਦੀ ਤਨਖਾਹਾਂ ਵਾ, ਇਹ ਕਿਹੜਾ ਬੋਝ ਹੈ, ਉਹ ਸਰਕਾਰੀ ਖਜ਼ਾਨੇ ਤੇ ਪੈਣਾ। ਜੇ ਨੀਤ ਸਾਫ਼ ਸੀ, ਧਿਆਨ ਦੇ ਨਾਲ ਕੰਮ ਕਰਨੇ ਸ਼ੁਰੂ ਕਰ ਦਿੱਤੇ।
ਨਹੀਂ, ਜਿਹੜਾ ਤੁਹਾਡਾ ਹੁਣ ਇਸ ਵਕਤ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋ ਰਹੀਆਂ ਨੇ, ਇਹ ਪੂਰਾ ਸੁਖਾਵੇਂ ਮਾਹੌਲ 'ਚ ਹੋ ਰਹੀਆਂ ਨੇ, ਜਿਵੇਂ ਇਹ ਵੀ ਆ ਰਿਹਾ ਸਾਹਮਣੇ ਕਿ ਕਾਗਜ਼ ਨਹੀਂ ਜਿਵੇਂ ਭਰੇ ਦਿਨ ਭਰਨ ਦਿੱਤੇ ਜਾ ਰਹੇ, ਜਾਂ ਕਿ ਪੂਰਾ ਸੁਖਾਵਾਂ ਮਾਹੌਲ ਹੈ?
ਦੇਖੋ ਜੀ, ਜੇ ਕਾਗਜ਼ ਦੀ ਗੱਲ ਉਵੇਂ ਦੀ ਹੁੰਦੀ ਤਾਂ ਤੁਹਾਡੇ ਸਾਹਮਣੇ ਮੈਂ ਵੀ ਖੁਦ ਇਲੈਕਸ਼ਨ ਲੜ ਰਿਹਾ। ਇਹ ਤਾਂ ਇਹਨਾਂ ਕੋਲ ਇੱਕ ਕੋਈ ਮੁੱਦਾ ਨਹੀਂ ਹੈਗਾ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਇਹਨਾਂ ਦੀਆਂ ਕੜੀਆਂ, ਇਹਨਾਂ ਕੋਲ ਇੱਕੋ ਗੱਲ ਸੀ ਕਿ ਅਸੀਂ ਉੱਥੇ ਜਾਈਏ, ਲਾਲਾ ਲਾਲਾ ਕਰੀਏ, ਉੱਥੇ ਕਿਹੜਾ ਮਾਹੌਲ ਆ ਉਹ ਦੂਜੀ ਤਰ੍ਹਾਂ ਦਾ ਹੋ ਜੇ, ਫਾਈਲਾਂ ਇਹਨਾਂ ਦੀ ਅਨਕੰਪਲੀਟਡ ਸੀ।
ਹੂੰ
ਜੇ ਮੈਂ ਕੀ ਐਵੇਂ ਦੀ ਗੱਲ ਹੁੰਦੀ ਫਿਰ ਮੈਂ ਕੀ ਕਿਹੜੀ ਪਚਾਨਵੇਂ ਸਤਾਨਵੇਂ ਫਾਈਲਾਂ ਮੈਂ ਮਹੂ ਬਲਾਕ ਦੇ ਵਿੱਚ ਕਿੱਥੋਂ ਭਰੀਜ ਗਈਆਂ ਜੀ?
ਹੂੰ ਹੂੰ
ਜੇ ਐਵੇਂ ਦੀ ਗੱਲ ਹੁੰਦੀ ਫਿਰ ਮੈਂ ਇਲੈਕਸ਼ਨ ਕਾਹਦੇ ਲਈ ਲੜਦਾ? ਮੈਂ ਆਪ ਖੁਦ ਇਲੈਕਸ਼ਨ ਲੜ ਰਿਹਾ। ਮੇਰੇ ਕਿਹੜੇ ਇੱਥੋਂ ਦੇ ਜ਼ੋਨ ਹੈ, ਚਾਰ ਜ਼ੋਨ ਹੈ, ਉੱਥੇ ਮੇਰੇ ਕੈਂਡੀਡੇਟ ਇਲੈਕਸ਼ਨ ਲੜ ਰਹੇ।
ਸ਼ੰਕਰ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਦੋਂ ਚੋਣਾਂ ਹੁੰਦੀਆਂ ਨੇ, ਹਰ ਕਿਸੇ ਨੂੰ ਇਹ ਹੁੰਦਾ ਵੀ ਮੈਂ ਚੇਅਰਮੈਨ ਬਣਾ, ਇੱਕ ਨਾਮ, ਇੱਕ ਅਹੁਦਾ ਇੱਕ ਬੜਾ ਵੱਡਾ ਰੱਖਿਆ ਜਾਂਦਾ ਵੀ ਮੈਂ ਚੇਅਰਮੈਨ ਆ।
ਹੂੰ ਹੂੰ ਹੂੰ
ਪਰ ਹੁਣ ਤੱਕ ਕਿੰਨੇ ਸਾਲਾਂ ਤੋਂ ਲਗਾਤਾਰ ਚੇਅਰਮੈਨ ਬਣਦੇ ਆ ਰਹੇ? ਪਹਿਲੀ ਗੱਲ ਤਾਂ ਪਤਾ ਹੋਣਾ ਚਾਹੀਦਾ ਵੀ ਪੰਚਾਇਤਾਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਫਿਰ ਚੇਅਰਮੈਨ, ਉਹਨਾਂ ਦੇ ਵਿੱਚੋਂ ਜਿਹੜੇ ਸਰਕਾਰੀ ਕੰਮ ਹੁੰਦੇ ਨੇ ਪਿੰਡਾਂ ਦੇ ਹੋਣੇ ਚਾਹੀਦੇ ਫੰਡ ਜਾਂ ਰਾਜ ਸਰਕਾਰ, ਕੇਂਦਰ ਸਰਕਾਰ, ਮੈਂ ਕੱਲ ਵੀ ਇਹੀ ਗੱਲ ਕੀਤੀ, ਪਰ ਉਹ ਕਿਤੇ ਨਾ ਕਿਤੇ ਵਾਂਝੇ ਰਹਿੰਦੇ ਆ। ਸ਼ੰਕਰ, ਇਹ ਕਾਰਨ ਕੀ ਹੈ? ਸਿਰਫ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਤੱਕ ਹੀ ਸਾਰਾ ਕੁਝ ਰਹਿੰਦਾ, ਮੇਰੇ ਨਾਂ ਨਾਲ ਚੇਅਰਮੈਨ ਲੱਗ ਗਿਆ?
ਤੁਹਾਨੂੰ ਇਹੀ ਗੱਲ ਮੈਂ ਕਰ ਰਿਹਾ।
ਨਹੀਂ, ਤੁਸੀਂ ਇਹ ਕੰਮ ਹੋਣਗੇ ਜੇਕਰ ਤੁਹਾਡੇ
ਨਹੀਂ ਜੀ, ਮੈਂ ਤੁਹਾਨੂੰ ਇੱਕ ਉਹੀ ਗੱਲ ਦਾ ਦੱਸ ਰਿਹਾ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋ ਰਹੀ ਹੈ, ਇਸ ਤੋਂ ਪਹਿਲਾਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸੀ ਉਹ ਮੇਰੇ ਹਿਸਾਬ 'ਚ ਸਤਕਾਰ ਕੌਰ ਜੀ ਜਿਹੜੇ ਆਪਣੇ ਉੱਥੋਂ ਦੇ ਐਮਐਲਏ ਸੀ, ਉਹਨਾਂ ਦੇ ਰਿਲੇਟਿਵ ਸੀ।
ਹੂੰ ਹੂੰ
ਠੀਕ ਹੈ ਜੀ, ਉਹਨਾਂ ਨੇ ਵਿਤਕਰਾ ਕੀਤਾ, ਕਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦਾ ਕਿਹੜਾ ਫੰਡ ਹੈ ਉਹਨਾਂ ਨੇ ਰਿਲੀਜ਼ ਹੀ ਨਹੀਂ ਹੋਣ ਦਿੱਤਾ ਹੈਗਾ।
ਹੂੰ ਜੀ
ਠੀਕ ਹੈ, ਪਰ ਜਿਹੜੀ ਸਾਡੀ ਆਮ ਪਾਰਟੀ ਦੀ ਸਰਕਾਰ ਹੈ, ਸਾਡਾ ਕਦੋਂ ਚੇਅਰਮੈਨ ਬਣੂਗਾ, ਸਾਨੂੰ ਵੀ ਇੱਕੋ ਹਦਾਇਤਾਂ ਵਾ ਕਿ ਕਿਸੇ ਨਾਲ ਵਿਤਕਰਾ ਨਹੀਂ ਕਰਨਾ।
ਹੂੰ
ਕਿਸੇ ਬਲਾਕ ਦੇ ਵਿੱਚ, ਕਿਸੇ ਜ਼ੋਨ ਦੇ ਵਿੱਚ, ਭਾਵੇਂ ਅਕਾਲੀ ਦਲ ਦਾ ਲੀਡਰ ਜਿੱਤਦਾ, ਭਾਵੇਂ ਆਮ ਪਾਰਟੀ ਦਾ ਜਿੱਤਦਾ, ਭਾਵੇਂ ਕਾਂਗਰਸ ਦਾ ਜਿੱਤਦਾ, ਤੁਸੀਂ ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਤੇ ਸਾਰਿਆਂ ਦੇ ਜੋ ਉਹਨਾਂ ਦਾ ਹੱਕ ਬਣਦਾ ਵਾ, ਜਿਹੜੇ ਫੰਡ ਬਣਦੇ ਉਹਨਾਂ ਨੂੰ ਰਿਲੀਜ਼ ਕਰਨਾ।
ਸ਼ੰਕਰ, ਪਿੰਡਾਂ ਦੇ ਵਿਕਾਸ ਨੂੰ ਲੈ ਕੇ ਮੈਂ ਗੱਲ ਕਰ ਰਿਹਾ, ਤੁਹਾਡੀ ਸੋਚ ਕੀ ਹੈ, ਤੁਹਾਡੇ ਪਿਤਾ ਦੀ ਸੋਚ ਕੀ ਹੈ ਪਿੰਡਾਂ ਦੇ ਵਿਕਾਸ ਨੂੰ ਲੈ ਕੇ? ਹਜੇ ਤੱਕ ਉਸ ਪੱਧਰ ਤੇ ਵਿਕਾਸ ਨਹੀਂ ਹੋਇਆ ਜਿਸ ਸਮੇਂ ਸਮੇਂ ਸਿਰ ਸਰਕਾਰਾਂ ਬਣਦੀਆਂ ਰਹੀਆਂ।
ਮੈਂ ਤੁਹਾਡੀ ਗੱਲ
ਕੋਈ ਕਮੀਆਂ ਕਮੀਆਂ ਸਮਝੋ ਕਿ ਤੁਹਾਡੀ ਸਰਕਾਰ ਵੇਲੇ ਵੀ ਨੇ, ਪਰ ਉਹ ਹੁਣ ਕੀ ਕਰੋਗੇ?
ਬਿਲਕੁਲ ਬਿਲ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਕੋਈ ਵੀ ਚੀਜ਼ ਹੈ, ਉਦਾਹਰਨ ਤੌਰ ਤੇ ਆਪਾਂ ਇੱਕ ਘਰ ਤੋਂ ਦੂਜੇ ਘਰ ਹੀ ਜਾਣਾ, ਆਦਾ ਸਮਾਨ ਕੱਢਦੇ ਆ, ਟਰੱਕ ਲਿਆਉਂਦੇ ਆ, ਉਹਦੇ 'ਚ ਲੱਦਦੇ ਆ, ਫਿਰ ਦੂਜੇ ਘਰੇ ਜਾਂਦੇ ਆ, ਉਹਨੂੰ ਲਾਹੁੰਦੇ ਆ, ਉਹਨੂੰ ਸਮਾਂ ਲੱਗਦਾ।
ਹੂੰ
ਸਫਾਈ ਕਰਨੀ ਹੋਵੇ ਉਹਨੂੰ ਸਮਾਂ ਲੱਗਦਾ। ਠੀਕ ਹੈ, ਸਮਾਂ ਲੱਗ ਰਿਹਾ ਵਾ, ਪਰ ਕਿਹੜੇ ਕੰਮ ਹੈ ਤੁਹਾਡੇ ਸਾਹਮਣੇ ਆ।
ਜੀ ਜੀ
ਸਾਡੇ ਇੱਥੋਂ ਦੇ ਉਨਤਾਲੀ ਤੋਂ ਚਾਲੀ ਪਲੇ ਗਰਾਊਂਡ ਕਿਹੜੇ ਸਾਡੇ ਤਿਆਰ ਹੋ ਰਹੇ, ਕੁਝ ਤਿਆਰ ਹੋ ਚੁੱਕੇ ਆ। ਉਹ ਪਲੇ ਗਰਾਊਂਡ ਜਾ ਕੇ ਤੁਸੀਂ ਕਿਤੇ ਵੇਖੋ, ਸ਼ਾਨਦਾਰ ਪਲੇ ਗਰਾਊਂਡ ਹੈ, ਵਧੀਆ ਪ੍ਰੋਜੈਕਟ ਲੱਗ ਰਹੇ ਆ, ਬਹੁਤ ਵਧੀਆ ਕੰਮ ਚੱਲ ਰਿਹਾ। ਕਿਹੜੀਆਂ ਸੜਕਾਂ ਵਾ ਉਹਦੇ ਵੀ ਅਸੀਂ ਨੀਂਹ ਪੱਥਰ ਰੱਖ ਚੁੱਕੇ ਹਾਂ, ਉਹਨਾਂ ਦਾ ਕੰਮ ਵੀ ਸ਼ੁਰੂ ਹੋ ਚੁੱਕਾ ਹੋਇਆ ਵਾ। ਜਿਹੜੇ ਠੇਕੇਦਾਰ ਸਾਹਿਬ ਹੈ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਇਹਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ, ਪਰ ਤੁਹਾਨੂੰ ਵੀ ਪਤਾ ਕਿਹੜੀਆਂ ਸਰਦੀਆਂ ਦੇ ਦਿਨ ਜਦੋਂ ਸ਼ੁਰੂ ਹੋ ਜਾਂਦੇ।
ਨਹੀਂ, ਪਰ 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 ਪੇਂਡੂ ਵਿਕਾਸ ਯੋਜਨਾ ਦੇ ਤਹਿਤ ਤੁਸੀਂ ਗੱਲ ਕਰਾਂ, ਪੇਂਡੂ ਵਿਕਾਸ ਵਿੱਚ ਇਹ ਹੋਰ ਕੀ ਲੈ ਕੇ ਆ ਰਹੇ ਹੋ? ਪਲੇ ਗਰਾਊਂਡ ਹੈ, ਮੈਡੀਕਲ ਹੈ, ਐਜੂਕੇਸ਼ਨ ਹੈ, ਬੱਚੇ ਬਾਹਰ ਜਾ ਰਹੇ ਹੈ, ਇੱਥੇ ਰੋਜ਼ਗਾਰ ਨਹੀਂ ਹੈ, ਪੜ੍ਹਾਈ ਦਾ ਸਾਡਾ ਸਟਰਕਚਰ ਬਹੁਤ ਮਾੜਾ ਹੋ ਰਿਹਾ।
ਬਿਲਕੁਲ ਜੀ,
ਸ਼ੰਕਰ, ਇਹ ਸਭ ਨੂੰ ਕਿਵੇਂ ਦੇਖਦਾ? ਪਿਤਾ ਦੀ ਵੀ ਆਈਡੀਓਲੋਜੀ ਜ਼ਰੂਰ ਦੱਸੋ, ਉਹ ਉਹ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ। ਮੇਰੇ ਕਹਿਣ ਦਾ ਮਤਲਬ ਇਹ ਹੈਗਾ ਜੀ, ਦੇਖੋ ਜੀ ਕਿਹੜਾ ਸਕੂਲ, ਹਾਂ ਸਕੂਲ ਆਫ ਐਮੀਨੇਸ਼ਨ ਹੈ ਮੱਲਾਂ ਵਾਲੇ ਸਾਡੇ ਖੁੱਲ੍ਹ ਕੇ, ਤੁਸੀਂ ਜਾ ਕੇ ਦੇਖੋ, ਤੁਸੀਂ ਆਮ ਵੀ ਜਾਂਦੇ ਰਹਿੰਦੇ ਹੋਵੋਗੇ।
ਨਵੇਂ ਪ੍ਰੋਜੈਕਟ ਕੀ ਤੁਹਾਡੇ? ਹੂੰ
ਪ੍ਰਾਈਵੇਟ ਸਕੂਲ ਨੂੰ ਮਾਰ ਦੇ ਰਹੇ, ਕਿਹੜੀ ਆਪਣੇ ਸਰਕਾਰੀ ਸਕੂਲ ਹੈ, ਪ੍ਰਾਇਮਰੀ ਹੈ, ਸੈਕੰਡਰੀ ਹੈ, ਜਿਨ੍ਹਾਂ ਦੇ ਵਿੱਚ ਚਾਰ ਦੀਵਾਰੀਆਂ ਵੀ ਨਹੀਂ ਹੈਗੀਆਂ ਸੀ, ਉਹ ਚਾਰ ਦੀਵਾਰੀਆਂ ਕੰਪਲੀਟ ਹੋਈਆਂ।
ਹੂੰ ਜੀ।
ਜਿਹੜੀਆਂ ਉੱਥੇ ਕਿਹੜੇ ਆਪਾਂ ਆਮ ਵੇਖਦੇ ਆ, ਕਿਹੜੇ ਵੱਡੇ ਸਕੂਲਾਂ ਦੇ ਵਿੱਚ ਪੈਨਲ ਦੇ ਰਾਹੀਂ ਸਟੱਡੀ ਕਰਵਾਈ ਜਾਂਦੀ ਆ, ਉਹ ਵੀ ਸਟੱਡੀ ਉਵੇਂ ਉੱਥੇ ਹੋ ਰਹੀ ਹੈ। ਹੁਣ ਅਸੀਂ ਕਿਹੜੀ ਹੈ, ਅਸੀਂ ਮੈਂ ਤੇ ਐਮਐਲਏ ਸਾਹਿਬ ਨੇ ਇੱਕ ਦਿਨ ਡਿਸਕਸ ਕੀਤਾ ਸੀ ਕਿ ਅਸੀਂ ਮਾਨ ਸਾਹਿਬ ਕੋਲ ਜਾ ਕੇ ਇਹ ਵੀ ਗੱਲ ਕਵਾਂਗੇ, ਕਿਹੜਾ ਤੁਸੀਂ ਇੱਕ ਕਿਹਾ ਸੀ ਕਿ ਅਸੀਂ ਹਰ ਜਗ੍ਹਾ ਦੇ ਵਿੱਚ ਇੱਕ ਸੈਂਟਰ ਦਵਾਂਗੇ ਜਿਹਦੇ ਵਿੱਚ ਆਈਏਐਸ, ਪੀਪੀਐਸ ਜਾਂ ਮੱਕੀ ਕਿਹੜੇ ਕੋਚਿੰਗ ਹੈ, ਜਿਹੜੇ ਆਪਣੇ ਬੱਚੇ ਕੋਚਿੰਗ ਬਾਹਰ ਲੈਣ ਜਾਂਦੇ ਆ, ਕੋਈ ਐਵੇਂ ਦੇ ਬੱਚੇ ਆ ਜਿਹੜੇ ਉਹਨੂੰ ਅਫੋਰਡ ਨਹੀਂ ਕਰ ਸਕਦੇ ਹੈਗੇ, ਉਹ ਕੋਚਿੰਗ ਦਾ ਅਸੀਂ ਸੈਂਟਰ ਇੱਥੇ ਲਿਆਂਦੀ ਮੈਂ ਕੀ ਡਿਸਕਸ ਕਰ ਰਹੇ ਸੀ।
ਸ਼ੰਕਰ, ਹੜ੍ਹਾਂ ਦੀ ਮਾਰ ਤੁਹਾਡੇ ਏਰੀਏ ਨੂੰ ਬਹੁਤ ਵੱਡੇ ਪੱਧਰ ਤੇ ਪਈ ਹੈ, ਤੁਸੀਂ ਬੰਨ ਕਮਜ਼ੋਰ ਹੋਏ, ਟੁੱਟੇ, ਬੜੀ ਮਾਰ ਕੀਤੀ ਹੈ। ਤੁਸੀਂ ਉਸ ਪੱਧਰ ਤੇ ਕੀ ਮਦਦ ਹੁਣ ਤੱਕ ਕੀਤੀ ਹੈ ਤੁਹਾਡੀ ਸਰਕਾਰ ਦੇ? ਉਹ ਤੋਂ ਬਾਅਦ ਕੀ ਨਵੇਂ ਉਹਨਾਂ ਨੂੰ ਰਿਵੈਟਮੈਂਟ ਨਵੇਂ ਬਣਾਏ, ਰਿਵਰ ਇੰਬੈਕਮੈਂਟ ਸੀ ਜਿਹੜੀਆਂ ਉਹਨਾਂ ਨੂੰ ਮਜ਼ਬੂਤ ਕੀਤਾ, ਉਹ ਨਵਾਂ ਕੋਈ ਪ੍ਰੋਜੈਕਟ ਆਇਆ ਉਹਦੇ ਨੂੰ ਲੈ ਕੇ?
ਸਰ, ਕਿਹੜੇ ਕਿਹੜੇ ਬੰਨ ਟੁੱਟੇ ਆ, ਜਿਹੜੇ ਉਹ ਟੁੱਟ ਚੁੱਕੇ ਆ, ਉਹਨਾਂ ਦੀ ਪ੍ਰਪੋਜ਼ਲਾਂ ਚਲੀਆਂ ਗਈਆਂ।
ਹੂੰ
ਉਹਨਾਂ ਦੀਆਂ ਕਿਹੜੇ ਮਾਰਚ, I think March ਜਾਂ ਅਪ੍ਰੈਲ,
ਆਪਦੇ ਪੱਧਰ ਤੇ ਵੀ ਤੁਸੀਂ ਸੇਵਾ ਕੀਤੀ ਨਾਲ?
ਜੋ ਸਾਨੂੰ ਮਹਾਰਾਜ ਨੇ ਸੇਵਾ ਦਾ ਭੇਜਿਆ ਵਾ, ਅਸੀਂ ਸੇਵਾ ਕੀਤੀ ਜਿੰਨੇ ਜੋਗੇ ਹੈਗੇ ਆ। ਸਾਰੇ ਸਾਰਿਆਂ ਨੂੰ ਪਤਾ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ, ਜਿੰਨੇ ਜੋਗੇ ਹੈਗੇ ਆ, ਅਸੀਂ ਸੰਗਤ।
ਜੋ ਫਸਲਾਂ ਖਰਾਬਾ ਹੋਇਆ ਉਹਦੇ ਫਸਲਾਂ ਦਾ ਖਰਾਬ
ਫਸਲਾਂ ਦਾ ਕਿਹੜਾ ਖਰਾਬਾ, ਉਹ ਸਰਕਾਰ ਨੇ ਉਹ ਵੀ ਬਿਲਕੁਲ ਦਿੱਤਾ ਹੈਗਾ ਵਾ। ਤੇ ਜਿਹੜਾ ਜਦੋਂ ਪਹਿਲਾਂ ਪਾਣੀ ਆਇਆ ਸੀ ਹੁਣ, ਤੇ ਜਦੋਂ ਸਭ ਤੋਂ ਪਹਿਲਾਂ ਸਾਨੂੰ ਇਹ ਸੀ ਕਿ ਜਿਹੜੇ ਸਾਡੇ ਪਸ਼ੂ ਆ ਉਹ ਬੋਲ ਨਹੀਂ ਸਕਦੇ ਹੈਗੇ, ਉਹਨਾਂ ਲਈ ਜਿੰਨੇ ਜੋਗੇ ਹੈਗੇ ਸੀ ਤੂੜੀ, ਚਾਰਾ, ਅ, ਅਚਾਰ, ਗੱਠਾਂ, ਜਿੰਨੇ ਜੋਗੇ ਹੈਗੇ ਸੀ, ਮੈਂ ਨਹੀਂ, ਮੈਂ ਹੁਣ ਵੀ ਕਹਿੰਦਾ ਮੈਂ ਨਹੀਂ, ਸਾਡੀ ਸੰਗਤ ਨੇ, ਮੈਂ ਇੱਕ ਉਹਨਾਂ ਨੂੰ ਸਿਰਫ ਉਹਨਾਂ ਨੂੰ ਪੁਸ਼ ਕੀਤਾ ਵਾ ਕਿ ਤੁਸੀਂ ਆਪਾਂ ਮੇਰਾ ਮਨ ਹੈ ਤੇ ਤੁਸੀਂ ਸਾਰੇ ਸਾਥ ਦਿਓਗੇ, ਤੇ ਉਸ ਟਾਈਮ ਵੀ ਉਹਨਾਂ ਨੇ ਮੇਰਾ ਬੜਾ ਸਾਥ ਦਿੱਤਾ। ਮੈਂ ZIRA ਸੰਗਤ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਸੀ, ਉਦੋਂ ਵੀ ਉਹਨਾਂ ਤੱਕ ਪਹੁੰਚਾਇਆ। ਉਸ ਤੋਂ ਬਾਅਦ ਸਾਨੂੰ ਜਦੋਂ ਪਤਾ ਲੱਗਾ ਕਿ ਹੁਣ ਫਸਲਾਂ ਦਾ ਟਾਈਮ ਆ ਗਿਆ ਵਾ, ਕਿ ਹੁਣ ਅੱਜ ਕਿਸਾਨਾਂ ਨੂੰ, ਅੱਜ ਕਿਸਾਨ ਵੀਰ ਨੂੰ, ਜ਼ਿਮੀਂਦਾਰ ਵੀਰ ਨੂੰ ਮੋਢਾ ਦੇਣ ਦੀ ਲੋੜ ਹੈ, ਉਸ ਟਾਈਮ ਅਸੀਂ ਮੈਂ ਕੀ ਤੁਸੀਂ ਦੇਖਿਆ ਹੋਊਗਾ ਡੀਏਪੀ ਬੀ ਪੈਂਤੀ ਤੋਂ ਚਾਲੀ ਹਜ਼ਾਰ ਲੀਟਰ ਡੀਜ਼ਲ ਸਾਰੀ ਸੰਗਤ ਨੇ ਸਾਰੀ ਸੰਗਤ ਨੇ ਇਕੱਠਾ ਕੀਤਾ।
ਹੂੰ ਹੂੰ
ਮੈਂ ਫਿਰ ਕਹਿੰਦਾ ਮੈਂ ਨਹੀਂ, ਸੰਗਤ ਨੇ ਇਕੱਠਾ ਕੀਤਾ। ਉਹਨਾਂ ਨਾਲ ਮੈਂ ਸਲਾਹ ਕੀਤੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਬੰਦਾ ਕਦੋਂ ਜ਼ੋਰ ਮਾਰਦਾ ਵਾ ਤੇ ਉਦੋਂ ਸਾਰਾ ਕੁਝ ਹੋ ਜਾਂਦਾ।
ਇਹ ਹੁਣ ਜੀਰੇ ਦੇ ਵਿੱਚ ਕਹੀਏ ਤਾਂ ਸੁਖਾਵੇਂ ਮਾਹੌਲ ਦੇ ਵਿੱਚ ਚੋਣ ਹੋਵੇਗੀ ਤੇ ਜਿੱਤ ਦੀ ਤੁਸੀਂ ਕਿੰਨੀ ਗਰੰਟੀ ਹੈ ਵੀ ਹਾਂ ਵਿੱਚ?
ਦੇਖੋ ਜੀ, ਕਿਹੜਾ ਜਿੱਤ ਦਾ ਫਤਵਾ ਦੇਣਾ ਉਹ ਮਹਾਰਾਜ ਨੇ ਦੇਣਾ, ਸਾਡਾ ਫਰਜ਼ ਹੈ ਜੀ ਲੋਕਾਂ ਦੀ।
ਜੀ। ਤੁਹਾਨੂੰ ਆਪਦੇ ਤੇ ਕਿੰਨਾ ਭਰੋਸਾ ਹੈ ਇਸ ਵਕਤ ਹਲਕੇ ਦੇ ਕੰਮਾਂ ਨੂੰ ਲੈ ਕੇ?
ਮੈਨੂੰ ਮਹਾਰਾਜ ਤੇ ਭਰੋਸਾ, ਮੈਂ ਅੱਗੇ ਕਹਿੰਦਾ ਸਾਨੂੰ ਮਹਾਰਾਜ ਤੇ ਭਰੋਸਾ ਵਾ, ਉਹਨਾਂ ਨੇ ਵੇਖਣਾ ਵਾ ਕਿ ਜੇ ਮੇਰੇ ਕਿਸਮਤ ਦੇ ਵਿੱਚ ਜੇ ਮੈਂ ਸੇਵਾ ਚੰਗੇ ਸਹੀ ਦਿਲੋਂ ਕੀਤੀ ਤਾਂ ਉਹ ਆਪਣਾ ਮੈਨੂੰ।
ਤੁਸੀਂ ਕਿਸੇ ਤਰੀਕੇ ਦੇ ਫੰਡ ਤਾਂ ਨਹੀਂ ਰੋਕੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ, ਜਾਂ ਜੋ ਭਾਵੇਂ ਕੋਈ ਆਜ਼ਾਦ ਉਮੀਦਵਾਰ ਵੀ ਹੋਏਗਾ, ਕੋਈ ਕਾਂਗਰਸੀ ਸਰਪੰਚ ਵੀ ਹੋਏਗਾ, ਤੂੰ ਕਿਸੇ ਤਰ੍ਹਾਂ ਦਾ ਵਿਘਨ?
ਬਿਲਕੁਲ ਨਹੀਂ, ਨਾ ਜੀ, ਨਾ ਨਾ, ਅੱਜ ਤੱਕ ਨਹੀਂ, ਕੋਈ ਵੀ ਕਹਿ ਦੋ। ਦੇਖੋ ਜੀ, ਕਾਂਗਰਸੀ ਸਰਪੰਚ ਆਏ ਮੇਰੇ ਕੋਲ, ਮੈਂ ਵੀ ਝੂਠ ਕਹਾਂ, ਮੇਰੇ ਕੋਲ ਆਏ, ਸਾਡੇ ਚੈੱਕ ਹੈ ਜੀ ਫਲਾਨਾ ਵਾ ਢਿਮਕਾ। ਮੈਂ ਕਿਹਾ ਜੀ, ਮੈਂ ਵੀਡੀਓ ਸਾਹਿਬ ਨੂੰ ਕਿਹਾ ਕਿ ਜਿਨ ਇਹਨਾਂ ਨੇ ਕੰਮ ਕੀਤੇ ਆ, ਇਹਨਾਂ ਦੇ ਕੰਮ ਤੇ ਕਿਹੜੇ ਪੇਮੈਂਟ ਉਹਨਾਂ ਦੇ ਕਰਵਾ ਕੇ ਦਿਓ, ਕਿਉਂ ਨਹੀਂ ਕਰਵਾਉਣੀ?
ਤੁਸੀਂ ਐਜ਼ ਅ ਯੂਥ ਚੰਗਾ ਸੋਚਿਆ ਵੀ ਅਸੀਂ ਵਿਕਾਸ ਨਹੀਂ ਰੁਕਣ ਦੇਣਾ, ਚਾਹੇ ਸਰਕਾਰ ਸਾਡੀ ਕੋਈ ਕੋਈ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਦੇਖੋ ਜੀ, ਅੱਜ ਜੇ ਅਸੀਂ ਉਹੀ ਰਾਜਨੀਤੀ ਕਰਾਂਗੇ ਪਹਿਲੀਆਂ ਸਰਕਾਰਾਂ ਨੇ ਕਿਹੜੀ ਕੀਤੀ ਹੈ ਕਿ ਇਹ ਫਲਾਨਾ ਇਹ ਪਾਰਟੀ ਦਾ ਵਾ, ਇਹਦਾ ਕੰਮ ਰੋਕ ਦੋ, ਉਹ ਦੂਜਾ ਉਵੇਂ ਦਾ ਰੋਕ। ਮੇਰੀ ਪਾਲਿਸੀ ਇਹ ਹੈ, ਮੇਰੀ ਇੱਕ ਪਾਲਿਸੀ ਹੈ, ਮੈਨੂੰ ਬੜੀ ਵਧੀਆ ਗੱਲ ਲੱਗਦੀ ਹੈ। ਮੈਨੂੰ ਐਮਐਲਏ ਸਾਹਿਬ ਨੇ, ਜਦੋਂ ਐਮਐਲਏ ਸਾਹਿਬ ਨੇ ਇਲੈਕਸ਼ਨ ਜਿੱਤਿਆ ਬਾਈ ਦਾ, ਤੁਹਾਨੂੰ ਪਤਾ ਵਾ ਇੱਕ ਦਿਨ ਬਾਅਦ ਸਹੁੰ ਚੱਕਣ ਲਈ ਬੁਲਾ ਲੈਂਦੇ ਆ।
ਹੂੰ
ਤੇ ਅਸੀਂ ਜਦੋਂ ਲੋਕਾਂ ਨੇ, ਸੰਗਤ ਨੇ ਜੀ ਆਇਆਂ ਨੂੰ ਆਖਿਆ, ਜਿੱਤ ਕੇ ਗਏ ਆ, ਰਾਤ ਨੂੰ ਬਾਰਾਂ ਇੱਕ ਵੱਜ ਗਏ ਤੇ ਅਗਲੇ ਦਿਨ ਐਮਐਲਏ ਸਾਹਿਬ ਨੇ ਸਹੁੰ ਚੱਕਣ ਜਾਣਾ ਸੀ ਤੇ ਮੈਨੂੰ ਉਠਾਇਆ। ਮੈਂ ਕਿਹਾ ਸੁੱਖ ਹੋਵੇ, ਤੇ ਮੈਨੂੰ ਕਹਿੰਦਾ ਮੈਂ ਗੱਲ ਕਰਨੀ ਕੋਈ। ਮੈਂ ਕਿਹਾ ਦੱਸੋ ਜੀ।
ਹੂੰ
ਕਹਿੰਦੇ ਜੋ ਗਲਤੀਆਂ ਉਹਨਾਂ ਨੇ ਕੀਤੀਆਂ, ਮੈਂ ਉਮੀਦ ਕਰਦਾ ਤੂੰ ਉਹਦੇ ਤੇ ਨਹੀਂ ਚੱਲੂਗਾ, ਤੂੰ ਨੌਜਵਾਨ ਖੂਨ ਆ, ਲੋਕਾਂ ਨੇ ਆਣ ਕੇ ਬੜਾ ਕੁਛ ਤੈਨੂੰ ਕਹਿਣਾ ਵਾ, ਵਧਾ ਚੜਾ ਕੇ ਕਹਿਣਗੇ, ਤੇ ਆਪਾਂ ਆਪਦੇ ਆਪ ਨੂੰ ਕੰਟਰੋਲ ਕਰਨਾ ਵਾ।
ਹੂੰ
ਤੇ ਜੇ ਐਵੇਂ ਜਿੱਤਿਆ ਜਾਂਦਾ ਤੇ ਕੁਲਬੀਰ ZIRA ਕਿੱਡਾ ਸੀ, ਕਿੱਡਾ ਮੈਂ ਕੀ ਆਪਦੇ ਆਪ ਨੂੰ ਡਿਪਟੀ ਸੀਐਮ ਦਾ ਕੈਂਡੀਡੇਟ ਸਮਝਦਾ ਸੀ, ਤੇ ਦੂਜੇ ਪਾਸੇ ਸੇਖੋਂ ਸਾਹਿਬ ਸੀ, ਇੱਕ ਹਿਸਾਬ ਦੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੇ ਆ।
ਹੂੰ ਜੀ ਹੂੰ ਹੂੰ
ਠੀਕ ਹੈ, ਜੇ ਐਵੇਂ ਦਾ ਹੁੰਦਾ ਤੇ ਮੈਂ ਸਾਰੀ ਉਮਰ ਨਿਓ ਕੇ ਕੱਢਿਆ ਵਾ, ਮੈਂ ਲੋਕਾਂ ਦੇ ਪੈਰਾਂ ਦੇ ਵਿੱਚ ਬਹਿ ਕੇ ਵੋਟਾਂ ਜਿੱਤੀਆਂ, ਤੇ ਮੈਨੂੰ ਇਹ ਹੈ ਕਿ ਤੂੰ ਮੇਰੀ ਕੀਤੀ ਕਰਾਈ ਕਿਤੇ ਸਾਰੀ ਖੂਹ ਚ ਨਾ ਪਾ ਦੀ, ਤੇ ਨਿਓ ਕੇ ਹੀ ਆਪਾਂ ਸਾਰਾ ਕੁਝ ਮਿਲਦਾ ਵਾ। ਪ੍ਰਮਾਤਮਾ ਬਸ ਯਕੀਨ ਕਰੀ, ਤੂੰ ਆਦਾ ਕੰਮ ਕਰਦਾ ਜਾਈਂ, ਰੱਬ ਤੇਰਾ ਆਪਣੇ ਆਪ ਰਾਹ ਬਣਾਉਂਦਾ ਜਾਊ।
ਤੁਸੀਂ ਸ਼ੰਕਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਸਮਾਂ ਦਿੱਤਾ ਇੰਨੇ ਰੁਝੇਵਿਆਂ ਵਿੱਚੋਂ, ਬਹੁਤ ਬਹੁਤ ਧੰਨਵਾਦ।
ਨਹੀਂ।
ਤਾਂ Shankar kataria ਨਰੇਸ਼ kataria ਜੀ ਦੇ ਬੇਟੇ ਆ, ਇਸ ਵਕਤ ਦੱਸ ਰਿਹਾ ਹੈ ਕਿ ZIRA ਦੇ ਵਿੱਚ ਸੁਖਾਵੇਂ ਮਾਹੌਲ ਦੇ ਵਿੱਚ ਚੋਣ ਕਰਵਾਈ ਜਾ ਰਹੀ ਹੈ, ਕਿਸੇ ਤਰ੍ਹਾਂ ਦਾ ਤਣਾਅ ਨਹੀਂ ਹੈ, ਪਰ ਜੇਕਰ ਕੋਈ ਧੱਕੇ ਕਰੇਗਾ ਉਹਨੂੰ ਨਹੀਂ ਬਖਸ਼ਿਆ ਜਾਏਗਾ। ਤਾਂ ਤੁਸੀਂ ਇਸੇ ਤਰ੍ਹਾਂ P B C news ਦੇ ਨਾਲ ਬਣੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਅਰਸ਼ਦੀਪ ਨੂੰ ਇਜਾਜ਼ਤ।